ਭਾਈ ਉਹਨਾਂ ਦੀ ਆਰਤੀ ਸਾਡੇ ਕਾਗਜ਼ਾਂ ਢੇ ਕੋਲ ਜੀ ਇਹ ਸੁੱਟ ਕੇ ਨਾਲ ਹੀ ਪਾਣੀ ਆਈ ਪੁਲਿਸ ਮੌਕੇ ਤੇ ਆਮਣ ਸਾਹਮਣੇ ਹੀ ਟੱਕਰ ਆਮਣ ਸਾਹਮਣੇ ਆਮਣ ਸਾਹਮਣੇ ਵਿੱਚ ਵਧੀਆ ਨਾਈਸ ਮੁੰਡਾ ਹੈ ਕੀ ਨਾਮ ਹੈ ਮੁੰਡੇ ਦਾ ਕਿਸ਼ਨਾ ਨਾਮ ਹੈਗਾ ਕਿਸ਼ਨਾ ਅੱਛਾ ਜੀ ਕਿੱਥੇ ਹਾਸਾ ਕਿੱਥੇ ਹੋਇਆ ਜੀ ਇੱਥੇ ਆ ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ ਮੈਂ ਰੰਜੀਤ ਉਹਨੇ ਬੈਠਾ ਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨਾ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮੈਂ ਤਾਂ ਆਇਆ ਵਾਂ ਉਹਦੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ ਐਕਸੀਡੈਂੈਂਟ ਹੋਇਆ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜਿਮ ਆਂਦੇ ਐਕਸੀਡੈਂਟ ਆ ਦੋ ਟਾਈਮ ਮੁੰਡਾ ਹਾਂਜੀ ਆ ਤੇ ਕਾਰ ਤੇ ਹੀ ਐਕਸੀਡੈਂੈਂਟ ਨਹੀਂ ਐਕਟਿਵ ਤੇ ਗਈ ਉਹ ਉਹ ਐਕਟਿਵ ਹਾਂਜੀ ਹਾਂਜੀ ਕੱਲਾ ਹੀ ਇੱਕ ਇੱਕ ਲੇਕ ਹੋਰੀ ਭੈਣ ਸਿਸਟਰ ਹੈਗੀ ਕਹਿੰਦਾ ਡਿੱਗੀ ਥਲੇ ਮੈਨੂੰ ਵੀ ਜਿਆ ਨੂੰ ਇਹ ਮਿਲਣ ਨਹੀਂ ਦਿਆ ਵੀ ਬਾਕੀ ਆਪਾਂ ਉਹਦੇ ਪਰਿਵਾਰ ਆਉਂਦਾ ਆਪਾਂ ਗੱਲ ਕਰਦੇ ਆ ਗੱਲ ਬਾਤ ਹੋਈ ਪਰ ਪੂਰੀ ਨਹੀਂ ਆ ਰਿਹਾ ਸਾਡੇ ਸਿਰੇ ਦੇਸ ਤੋਂ ਫੋਨ ਹੀ ਆਇਆ ਵਾ ਅੱਪਰ ਰਣਜੀਤ ਉਹਨੇ ਬੈਠੀ ਆ ਪਾਰਟੀ ਵਗੈਰਾ ਕਰਨਿਆ ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜੇਮ ਮੰਦੇ ਆ ਆਪਣਾ ਜੇਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕੋਈ ਨਾ ਕੋਈ ਲੜਾਈ ਚ ਹੈ ਬੜਾ ਵਧੀਆ ਬੰਦੇ ਹੈਗੇ ਆ ਬਿਲਕੁਲ ਕਿੰਨੀ देर ਬਾਅਦ ਆਈਏ ਕੋ ਪਤਾ ਮੈਨੂੰ ਭਾਜੀ ਮੈਨੂੰ ਹੋਣਾ ਪਾਇਆ ਵੈ ਗਮਾਂ ਦੇਦੇ ਹੁਣੇ ਆਈ ਆਈ ਹੋਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਅੱਪਾ ਕੋਈ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੰਨਾ ਐਕਸੀਡੈਂਟ ਸਲਾਮਾਬਾਦ ਇਸਲਾਮੁਮਰ ਰਹਿੰਦੇ ਆ ਰਾਮਨਿਕ ਕਲੋਨੀ ਜਿਮ ਮਗਾਵਾ ਉੱਥੇ ਐਕਸਲ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਵੇਗਾ ਅੱਪਾ ਦੇਖਦੇ ਆ ਕੀ ਕਾਰਵਾਈ ਹੁੰਦੀ ਠੀਕ ਹੈ ਜੀ ਹਾਂਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਹੀ ਵੀਰ ਕੁਮਾਰ ਜੀ ਹਾਂਜੀ ਸਰ ਇਹ ਹਾਦਸਾ ਕਿੱਥੇ ਹੋਇਆ ਹੈ ਤੇ ਕਿੰਨੀ ਦੇਰ ਹੋ ਗਈ ਹੋਈ ਹੈ ਆ ਸਰ ਆਇਆ ਥੈਨੂੰ ਕੋਟ ਘਟੇ ਮੈਨੇ ਕਹਿੰਦਾ ਪੌਣਾ ਘੰਟਾ ਹੋ ਚੁੱਕਾ ਏ ਤੇ اسلامਾਬਾਦ ਪੁਲਿਸ ਨੂੰ ਵੀ ਪਤਾ ਕਥੇ ਹਾਦਸਾ ਆਇਆ ਪਰ ਹਾਲੇ ਤੱਕ ਇੱਥੇ ਆ ਨਹੀਂ ਰਹੀ ਜਦ ਕੀ اسلامਾਬਾਦ ਹੈਗਾ ਇਹ ਉਹਨਾਂ ਦੀ ਸ਼ਾਇਦ ਉਹਨਾਂ ਦੀ ਮਦਰ ਦੇ ਬੱਚੇ ਲਈ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ ਤੇ ਉਹ ਪਸਰੀ ਚਾ ਹਸਪੀਟਲ ਉਹਨੂੰ ਲੈ ਕੇ ਗਏ ਰਹੇ ਆ ਪੜਾ ਪਰ ਉਹ ਸਾਡੇ ਤੱਕ ਨਹੀਂ ਪੁਲਿਸ ਨੂੰ ਕੰਟਰੋਲ ਨੂੰ ਤੇ ਅਸੀਂ ਫੋਨ ਵੀ ਕੀਤਾ 100 ਨੰਬਰ ਤੇ ਕਹਿੰਦੇ ਢੱਡ ਕੋਈ ਹੁਣੇ ਅਸੀਂ ਆ ਰਹੇ ਆ ਪਰ ਹਲੇ ਤੱਕ ਕੋਈ ਨਹੀਂ ਇੱਥੇ ਆਣਿਆ ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ ਅਸੀਂ ਦੇ ਹਾਲੇ ਕਹਿੰਦੇ ਕਿ ਮਾਰ ਆਈ ਉਹਨਾਂ ਦੀ ਲੰਮੀ ਉਮਰ ਕਰੇ ਐਕਸੀਡੈਂਟ ਜੀ ਸਾਰਾ ਐਕਸੀਡੈਂਟੀ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਜਿਹਨਾਂ ਨੇ ਥੱਲੇ ਡਿੱਗੀ ਤੇ ਜਲਾਨੀ ਪੋਲ ਤੋਂ ਥੱਲੇ 7 7 ਫੋਟੋ ਉਛਲ ਕੇ ਪੋਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲਾਤੇ ਉਹਦੇ ਨਾੜਾ ਬਾਹਰ ਆ ਚੁੱਕੇ ਆ ਬਿਲਕੁਲ ਗੋਡੇ ਦੇ ਗੋਡੇ ਦੀਆਂ ਨਾੜਾ ਬਿਲਕੁਲ ਜੜੀਆਂ ਵਾਲੇ ਨਾਲ ਉਹ ਚੱਕਰ ਹੋ ਚੁੱਕੀ ਉਹਦੀ ਲੱਤ ਤੇ ਗੱਡੀ ਚ ਕਿੰਨੇ ਜਾਣੇ ਸੀ ਗੱਡੀ ਇਹ ਮੈਨੂੰ ਕਿਹਾ ਦੋ ਤੋਂ ਤਿੰਨ ਜਾਣੇ ਹੈਗੇ ਸੀ ਤੇ ਡਰਿੰਕ ਰੂਮ ਵੀ ਹਾਂ ਜੀ ਡਰਿੰਕ ਵੀ ਆ ਗੱਡੀ ਦੇ ਵਿੱਚ ਡਰਿੰਕ ਵੀ ਆ ਜੀ ਸਭ ਕੁਝ ਆ ਗੱਡੀ ਦੇ ਵਿੱਚ ਡਰਿੰਕ ਵੀ ਪਈ ਹੋਈ ਆ ਹਰ ਚੀਜ਼ ਆ ਗੱਡੀ ਦੇ ਵਿੱਚ ਗਲਾਸ ਵੀ ਪਏ ਹੋਏ ਆ ਉਹਨਾਂ ਹੀ ਕੋਲਡ ਡਰਿੰਕ ਵੀ ਪਈ ਹੋਈ ਆ ਠੀਕ ਹੈ ਜੀ ਠੀਕ ਹੈ ਜੀ ਸਰ ਪੁਲਿਸ ਹਾਲੇ ਤੱਕ ਨਹੀਂ ਆੜੀ ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ ਕੱਲੇ ਢੜਕੋ 11:30 ਪੌਣਾ ਘੰਟਾ ਹੋ ਗਿਆ ਸਾਹਮਣੇ ਸਲਾਮਾਬਾਦ ਥਾਣਾ ਹੈ ਹਾਲੇ ਤੱਕ ਕੋਈ ਨਹੀਂ ਆ ਰਿਹਾ ਆ ਰਿਹਾ ਜੀ ਮੈਂ ਕਹਿੰਦਾ ਜੀ ਇਹਨਾਂ 赶紧。 ਦੇ ਵਿੱਚ ਹੋਇਆ ਦੇਖੋ ਅਸੀਂ ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲਤੀ ਥੋੜੀ ਦੱਸੋ ਕਿਸ ਕੋ ਲਈ ਹੈ ਇਹ ਜਾਣਕਾਰੀ ਅਸੀਂ ਤੇ ਮੌਕਾ ਵੇਖਿਆ ਜੇ ਦੱਸਦੇ ਹਾਂ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਨਾ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂਜੀ ਬੇਲੇ ਵਕੀਲ ਜੋ ਇਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਨਾ ਨਾ ਸਾਹਮਣੇ ਦੇ ਕੋਈ ਡਾਕੂਮੈਂਟ ਕੋਈ ਹੋਰ ਪ੍ਰੂਫ ਨਹੀਂ ਲੈ ਆਏ ਅਸੀਂ ਵੇਖ ਕੇ ਤਾਂ ਜੋ ਇਹਦਾ ਜਾਣਕਾਰੀ ਦੱਸਾਂਗੇ ਕਿਹੜੀ ਜਗ੍ਹਾ ਹੈ ਸਰ ਐਕਸੀਡੈਂਟ ਜਗ੍ਹਾ ਦਾ ਨਾਮ ਕੀ ਲੋਕੇਸ਼ਨ ਕੀ ਹੈ ਹਾਂਜੀ ਇਹ ਲੋਕੇਸ਼ਨ ਕਿਹੜੀ ਆ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐ ਐਕਸੀਡੈਂਟ ਦਾ ਛੋਟਾ ਹਰੀਭਰੇ ਦੇ ਜਿਹੜਾ ਪੋਲ ਚੜਦੇ ਆ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸ ਦੇਣੀ ਹੈ ਮੋਟਰਸਾਈਕਲ ਦੇ ਕਾਰ ਦੇ ਵਿੱਚ ਹੋਇਆ ਹੈ ਅਸੀਂ ਫਿਲਹਾਲ ਮੌਕੇ ਤੇ ਆਏ ਹਾਂ ਹਾਂਜੀ ਜੋ ਜਾਣਕਾਰੀ ਤੁਹਾਨੂੰ ਦੱਸ ਦੇਣੀ ਹੈ ਨਹੀਂ ਗੱਡੀ ਕਿਹੜੀ ਕਿਹੜੀ ਐ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜੈਨ ਗੱਡੀ ਆ ਅਗਲੇ ਪਾਸੇ ਇੱਕ ਟਵਾ ਹੁਣ ਪਤਾ ਨਹੀਂ ਕਸੂਰ ਕਿਸਦਾ ਐ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਐ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਹੈ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਜੀ ਇਹ ਆਏ ਆ ਵੇਖ ਕੇ ਸਾਰਾ ਕੁਝ ਦੱਸ ਦੇ ਜੀ ਤੁਸੀਂ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ ਕਾਫੀ دیر ਬਾਅਦ ਆਈ ਹੈ ਕੀ ਲੇਟ ਨੇ ਜੋ ਹੋਇਆ ਐਕਸੀਡੈਂਟ ਹੀ ਆ ਗਏ ਅਸੀਂ ਜਿੱਨਾ ਚਿਰ ਸਾਨੂੰ ਨੁਕਸਾਨ ਹੋਣ ਲਈ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ ਬਹੁਤ